ਲਓ ਜੀ ਅੱਜ ਆਪਾਂ ਪਹਿਲੇ ਦਿਨ ਆਲੂ ਵਾਲੇ ਪਰੌਂਠੇ ਇਸ ਟੂਰ ਦੇ ਵਿੱਚ ਬਣਾਉਣ ਲੱਗੇ ਆ ਤੇ ਇਹ ਜਿਹੜੀ ਲੋਕੇਸ਼ਨ ਆਪਾਂ ਨੂੰ ਮਿਲੀ ਏ ਇਹ ਵੀਰਾਂ ਨੇ ਲੱਭ ਕੇ ਦਿੱਤੀ ਏ। ਕਿੱਦਾਂ ਬਾਈ ਠੀਕ ਹੋ?
ਠੀਕ है
ਠੀਕ ਹੈ
ठीक है वीरो ठीक।
भाई।
ਫਿਰ ਪੰਜਾਬੀਆਂ ਨੂੰ ਜਾਣਦੇ ਹੋ ਪੂਰਾ ਪਿਆਰ ਪੰਜਾਬੀਆਂ ਨਾਲ ਬੱਲੇ ਬੱਲੇ ਆ ਤੇ ਤੇ ਹੁਣ ਆਪਾਂ ਨੂੰ ਆਹ ਲੋਕੇਸ਼ਨ ਮਿਲੀ ਆ ਸ਼ਹਿਰ ਦੇ ਵਿੱਚ ਨਾ ਇੱਥੇ ਝਰਨਾ ਵਗਦਾ ਹੁੰਦਾ ਜਦੋਂ ਬਾਰਿਸ਼ਾਂ ਪੈਂਦੀਆਂ ਨੇ ਤੇ ਇੱਥੇ ਆਪਾਂ ਹੁਣ ਸਿਲੰਡਰ ਸਿਲੰਡਰ ਲਾ ਲਿਆ।
अरे सर बिल्कुल। भयंकर। बल्ले बल्ले।
ਸਿਲੰਡਰ ਲਾਵਾਂਗੇ ਤੇ ਹੁਣ ਆਲੂ ਬਾਲਾਂਗੇ ਤੇ ਆਲੂ ਵਾਲੇ ਪਰੌਂਠੇ ਬਣਾਵਾਂਗੇ ਤੇ ਇਹ ਵੀਰ ਆਪਣੇ ਨਾਲ ਇੱਥੇ ਪਿਆਰ ਮੁਹੱਬਤ ਦੀਆਂ ਗੱਲਾਂ ਕਰਦੇ ਰਹਿਣਗੇ ਤੇ ਜੁੜੇ ਰਿਹਾ ਜੇ ਫਿਰ ਆਪਾਂ ਤੁਹਾਨੂੰ ਆਲੂ ਵਾਲੇ ਪਰੌਂਠੇ ਬਣਾ ਕੇ ਵਿਖਾਉਣੇ ਆਪਾਂ ਆਲੂ ਇਹਦੇ ਵਿੱਚ ਪਾ ਦਿੱਤੇ ਪਾਣੀ ਦੇ ਵਿੱਚ ਤੇ ਗਰਮ ਕਰਨ ਵਾਸਤੇ ਰੱਖਤੇ ਨੇ।
ਤੇ ਆਪਾਂ ਪਰੌਂਠੇ ਬਣਾਉਣੇ
ਆਲੂ ਉਬਲਣਗੇ ਉਹਨਾਂ ਟਾਈਮ ਆਪਾਂ ਆਟਾ ਗੁੰਨ ਲਵਾਂਗੇ ਤੇ ਫਿਰ ਆਲੂ ਵਾਲੇ ਪਰੌਂਠੇ ਬਣਨੇ ਸ਼ੁਰੂ ਹੋ ਜਾਣਗੇ ਜਦੋਂ ਆਟਾ ਗੁੰਨਿਆ ਗਿਆ।
ਹੂੰ
ਠੀਕ ਹੈ ਭਈਆ? ਠੀਕ ਹੈ? ਅੱਛਾ ਲੱਗ ਰਹਾ ਨਾ?
बहुत अच्छा लग रहा।
ਉਹ ਜੀ ਆਪਣੇ ਇੱਧਰ ਆਲੂ ਉਬਲ ਰਹੇ ਨੇ ਬਾਲਾ ਪੈ ਰਿਹਾ ਪੂਰਾ ਤੇ ਹੁਣ ਮੈਂ ਕਿਹਾ ਵੀ ਨਾਲ ਦੀ ਨਾਲ ਆਟਾ ਗੁੰਨ ਲਈਏ ਤੇ ਆਹ ਹੁਣ ਜਿਹੜੀ ਆਪਾਂ ਥਾਲੀ ਲਿਆਂਦੀ ਹੈ ਇਹਦੇ 'ਚ ਆਟਾ ਗੁੰਨਾਂਗੇ ਤੇ ਉਨੇ ਟਾਈਮ ਨੂੰ ਜਦੋਂ ਆਲੂ ਹੋ ਜਾਣਗੇ ਤਿਆਰ ਤੇ ਫਿਰ ਉਹਨਾਂ ਨੂੰ ਦਰੜ ਫਰੜ ਕਰਕੇ ਤੇ ਆਟਾ ਜਿਹੜਾ ਗੁੰਨਿਆ ਹੋਏਗਾ ਇਹਦੇ 'ਚ ਲਾ ਕੇ ਤੇ ਆਪਾਂ ਰੋਟੀਆਂ ਪਕਾਵਾਂਗੇ। ਤੇ ਇੱਧਰ ਵੇਖੋ ਨਾਲ ਆਪਣੇ ਆ ਵੀਰਾਂ ਦੀ ਰੌਣਕ ਲੱਗੀ ਹੋਈ ਆ ਤੇ ਪੂਰਾ ਸਾਥ ਦਿੰਦੇ ਪਏ ਨੇ ਬਾਈ ਯਾਰ ਕੋਟੇ ਵਾਲੇ। ਬਹੁਤ ਬਹੁਤ ਧੰਨਵਾਦ ਯਾਰ ਤੁਹਾਡਾ। ਤੁਹਾਡੇ ਨਾਲ ਸਾਡਾ ਫਸਲ नहीं नहीं आएंगे आएंगे आ- आज से बाद आपसे यारी होगी ना तो
कोई नहीं सर आप आते रहो कोटा हमको भी अच्छा लगा।
ਹੂੰ
जब
आते रहेंगे
ਹੂੰ
भी आप कोटा हो कॉल करो बिल्कुल।
ਵਾਧੂ ਯਾਰ ਇਹਨਾਂ ਨੂੰ ਹੈ।
ਹੂੰ ਬਹੁਤ ਆ ਬਹੁਤ।
ਪਾਣੀ ਥੋੜਾ ਜਿਹਾ
ਹਾਂਜੀ ਆਟਾ ਗੁੰਨਿਆ ਜਾ ਰਿਹਾ।
वीडियो बना
ਕਿਉਂ ਬਈ?
ਇਹ ਨਾ ਇਹ
गाली
ਚਿਪ ਚਿਪਾ ਜ਼ਿਆਦਾ ਨਹੀਂ ਹੁੰਦਾ ਹੱਥ?
ਚਿਪ ਚਿਪਾ ਕੋਈ ਨਾ ਥੋੜਾ ਜਿਹਾ ਕਰਾਂ ਪਾਣੀ ਜਦੋਂ ਵਿੱਚੋਂ ਅਹ, ਖਤਮ ਹੋ ਜਾਏਗਾ ਨਾ ਫਿਰ ਥੋੜਾ ਰੈਲਾ ਜਿਹਾ ਹੋਏਗਾ ਇਕਰਾ ਤਾਂ ਹੁਣ ਹੱਥਾਂ ਦੇ ਨਾਲ ਜੁੜਦਾ ਪਿਆ ਪਿੱਛੇ ਹਟ ਕੇ ਬਣਾ ਥੋੜਾ ਜਿਹਾ।
ਹੂੰ ਹੂੰ ਹੂੰ।
ਵਿਊ ਪੂਰਾ ਦਿਖਾਇਆ ਕਰ ਇੱਥੇ ਬਹਿ ਕੇ ਨਾ।
ਨਹੀਂ ਨਹੀਂ ਵਿਊ ਪੂਰਾ ਹੀ ਪੂਰਾ ਹੀ
पीछे
ਹਾਂ
ਦੀਦਾ।
व्यू क्या आ रहा है यार।
ਇਹਦਾ ਹੀ ਆਪਾਂ ਦੇਖੋ ਨੇ ਚਕਲਾ ਹੀ ਬਣਾ ਲੈਣਾ ਆ
प्रोफेसर हो
ਹੂੰ
ਵੇਲਣਾ ਹੈਗਾ ਇਹਨੂੰ ਮੂਧਾ ਮਾਰ ਕੇ ਇਹਦੇ ਕੰਮ ਲੈ
यहाँ पे कुछ नहीं टेंट लिया अपन भी हॉल्ट करेंगे।
करेगा?
ਲੈਣਾ ਤੇ
ਨਹੀਂ ਨਹੀਂ।
अपन भी कल कर लेगा।
ਲਫਾਫਾ ਕੋਈ ਲੱਭ ਲਈ ਯਾਰ ਜਿਹਦੇ ਉੱਤੇ ਆਟਾ ਰੱਖਾਂਗੇ ਹੈਂ।
ਲਫਾਫਾ ਆਪਾਂ ਲਾ- ਉੱਥੋਂ ਕੱਢ ਲਿਆਉਂਦੇ ਆ ਮੋਟਰਸਾਈਕਲ ਦੇ ਵਿੱਚੋਂ।
ऐसा ही मौसम रहे
यहाँ में सर्दी सर्दी में मतलब सर्दी ज्यादा होती है या ऐसे ही रहती है
क्या है अपन भी?
नॉर्मल।
नॉर्मल है।
नॉर्मली ठंड होती ज्यादा है
होती है। होती है ठंड।
होती है ज़्यादा नहीं होती।
तो गर्मी ज्यादा हो जाती है
मैं बताऊँ ये सेंट्रल आ गया ना।
गर्मी ज़्यादा।
हाँ हाँ हम्म हम्म
Rajasthan है सेंट्रल में आ गया। सेंट्रल से थोड़ा उठ के सेंट्रल एमपी में एमपी एमपी में कम सर्दी होती है यहाँ थोड़ी ज़्यादा उसके बाद दिल्ली में ज़्यादा सर्दी होती है तो सेंट्रल से थोड़ा सा ज़्यादा है।
मतलब नॉर्मल रहता है रात को ठंडा हो जाता है
नॉर्मल रहता है। रात को सर्दी लगेगी अगर आप यहाँ रुक गए तो।
डेजर्ट नहीं है यहाँ डेजर्ट
डिजर्ट है वहाँ Rajasthan में यहाँ नहीं है।
वहाँ पे जैसे
ਆਟਾ ਗੁੰਨ ਲਿਆ ਤੇ ਵੱਡਾ ਪੇੜਾ ਬਣਾ ਲਿਆ ਇਹਦੇ ਤੋਂ ਆਪਾਂ
Vlog बन रहा।
ब्लॉक बन रहा है।
ਛੋਟੇ ਛੋਟੇ ਕਰਾਂਗੇ ਤੇ ਆਲੂ ਥੋੜੇ ਜਿਹਾ ਟਾਈਮ ਲਾਉਂਦੇ ਪਏ ਨੇ ਆਲੂਆਂ ਦੀ ਦਿੱਕਤ ਏ। ਆਲੂ ਅਜੇ ਪੂਰੇ ਨਾ ਰ- ਰਿੱਝੇ ਨਹੀਂ ਹੈਗੇ। ਜੇ ਉਹ ਰਿੱਝ ਜਾਣਗੇ ਤੇ ਫਿਰ ਆਪਾਂ ਇਹਨੂੰ ਕਰ ਦਾਂਗੇ ਜਿਵੇਂ ਬਿੱਲੀ ਕਸ ਜਿਹਾ ਕਰ ਦਾਂਗੇ ਮਰੋੜ ਮਰੂੜ ਕੇ ਵਿੱਚ ਲੂਣ ਮਿਰਚ ਮਸਾਲਾ ਹਲਦੀ ਹੁਲਦੀ ਪਾ ਕੇ ਤੇ ਫਿਰ ਆਪਾਂ ਜਿਹੜਾ ਇਹਨੂੰ ਪਾਵਾਂਗੇ ਤਵੇ ਤੇ। ਅਚਾਰ ਵੀ ਹੈਗਾ ਆਪਣੇ ਕੋਲ ਤੇ ਦੇਸੀ ਘਿਓ ਜਿਹੜਾ ਬੇਬੇ ਨੇ ਭੇਜਿਆ ਸੀ ਉਹ ਵੀ ਹੈਗਾ।
ਆਪਾਂ ਇਹਦੇ ਵਿੱਚ ਆਟਾ ਗੁੰਨਿਆ ਸੀ, ਤੁਸੀਂ ਵੇਖਿਆ, ਤੇ ਇਹਦਾ ਹੀ ਆਪਾਂ ਬਣਾਉਣਾ ਚਕਲਾ।
देख सुन सुन सुन। हाँ।
ਇਹਦੇ ਬੰਨੇ ਧੋ ਲਿਆ ਤੇ ਇਹਦੇ ਉੱਪਰ ਹੀ ਆਪਾਂ ਰੋਟੀ ਵੇਲ ਦਾਂਗੇ। ਹੁਣ ਇਹਦਾ ਆਪਾਂ ਦੂਜਾ ਬੰਨਾ ਕਰਕੇ ਤੇ ਇਹਦੇ ਤੋਂ ਹੁਣ ਆਪਾਂ ਰੋਟੀਆਂ ਵੇਲਾਂਗੇ ਇਹਦੇ ਉੱਪਰ। ਆਲੂ ਹੁਣ ਆਪਣੇ ਨਾ ਉਬਲ ਚੁੱਕੇ ਨੇ, ਬਿਲਕੁਲ ਉਬਲ ਗਏ ਆ
समझ
आगे लग के लगा है भाई।
ਤੇ ਪਾਣੀ ਆਪਾਂ ਇਹਦਾ ਡੋਲ੍ਹ ਦਿੰਨੇ ਆ। ਤੇ ਹੁਣ ਇਹਨਾਂ ਦੇ ਉੱਪਰੋਂ ਛਿੱਲ ਉਤਾਰਾਂਗੇ। ਛਿੱਲ ਤੋਂ ਬਾਅਦ ਦੇ ਵਿੱਚ ਫਿਰ ਇਹਨਾਂ ਨੂੰ ਆਪਾਂ ਮਲ ਦਵਾਂਗੇ। ਗਰਮ ਬਹੁਤ ਨੇ ਯਾਰ। ਚਲ।
ये तो मच्छर
ਹੁਣ ਆਲੂ ਆਪਾਂ ਇਹਨਾਂ ਨੂੰ ਨਾ ਨੱਪਦੇ ਪਏ ਆ। ਆਲੂਆਂ ਦਾ ਜਿਹੜਾ ਪੂਰਾ ਬਣਾ ਕੇ ਕਈਆਂ ਨੂੰ ਤੁਹਾਨੂੰ ਵੈਸੇ ਵੇਖਣ ਵਿੱਚ ਤਾਂ ਹੋਰ ਕੁਝ ਲੱਗੂਗਾ, ਪਰ ਇਹੀ ਹੱਲ, ਹੋਰ ਤਾਂ ਕੋਈ ਹੱਲ ਹੀ ਨਹੀਂਗਾ ਬਿੱਲੀ ਕਾਸ਼ੀ ਆਪਾਂ ਇਹਨਾਂ ਨੂੰ ਕਰਨ ਲੱਗੇ ਆ। ਬਿੱਲੀ ਕਾਸ਼ ਕਰਕੇ ਤੇ ਫਿਰ ਆਪਾਂ ਇਹਦੇ ਚ ਲਾਵਾਂਗੇ। ਸਹੀ ਹੋ ਗਏ ਯਾਰ ਐਂਡ ਕੱਚੇ ਨੇ, ਸਹੀ ਆ, ਬਿਲਕੁਲ।
ਹੂੰ। ਠੀਕ ਆ ਹਾਂ ਮੈਨੂੰ ਲੱਗਿਆ ਹਰੇ ਜਿਹੇ ਆ ਕਿਤੇ।
ਨਹੀਂ ਨਹੀਂ।
नहीं सफेद नए आलू है ना यार।
नए आलू इधर से लिया था ना आपके।
नए आलू ऐसे
ਹੁਣ ਇਹਦੇ ਚੋਂ ਪਾਵਾਂਗੇ ਆਪਾਂ ਲੂਣ ਮਿਰਚ ਮਸਾਲਾ। ਲੂਣ ਮਿਰਚ ਮਸਾਲਾ ਹਲਦੀ।
हल्दी।
ਹਲਦੀ ਡਾਲेंगे ਆ ਥੋੜੀਆਂ ਮਿਰਚਾਂ ਪਾ ਦਿੰਨੇ ਆ।
मिर्ची पंजाब से लाना।
ਘਰ ਸੇ ਲਾਏ ਥੇ ਹਮ।
अलग ही मिर्ची वो।
ਔਰ ਇਧਰੋਂ ਲੂਣ ਪਿਆ ਹੈਗਾ, ਆਪਾਂ ਲੂਣ ਪਾ ਦਿੰਨੇ ਇਹਦੇ ਵਿੱਚ।
अलग ही।
ਇਹਦੇ 'ਚ ਕਾਲੀਆਂ ਮਿਰਚਾਂ ਵੀ ਰਲਾਈਆਂ ਹੋਈਆਂ, ਮਿਕਸ ਕੀਤਾ ਆ ਸਾਰਾ। ਲਓ ਵੀ, ਹਲਦੀ ਤਾਂ ਪਾਉਣ ਦੀ ਲੋੜ ਨਹੀਂ ਮੈਂ ਰਹਿਣ ਦੀ ਹਨਾ, ਹਰਿਆ
एक कर रहा यार
ਹੂੰ ਹੂੰ।
ਖੱਟਾ ਹੋ
रोड बना।
ਲਓ ਜੀ, ਹੁਣ ਆਪਾਂ ਇਹਨੂੰ ਲਿਆ, ਚੌੜਾ ਜਿਹਾ ਕਰ ਲਿਆ ਰੋਟੀ ਨੂੰ ਤੇ ਹੁਣ ਆ ਮਟੀਰੀਅਲ ਵਿੱਚ ਪਾਉਣ ਲੱਗੇ ਆ। ਠੀਕ ਹੈ, ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨੂੰ ਘਿਓ ਲਾ ਦਾਂਗੇ। ਪਰ ਮੈਨੂੰ ਲੱਗਦਾ ਹੈ ਵੀ ਰੋਟੀ ਫਟੇਗੀ ਜਾਂ ਤਾਂ ਡਬਲ ਰੱਖੀ ਹੈ ਨਾ, ਤੇ ਇਹਨੂੰ ਇਹਨੂੰ ਫੋਲਡ ਕਰਕੇ ਕਰ
ਹੂੰ। ਪਾਈ ਪਰ ਮਟੀਰੀਅਲ ਇਹ ਜ਼ਿਆਦਾ।
ਹੈਂ।
ਪਾਈ ਮੈਂ ਕਿਹਾ ਪਰ ਆਲੂ ਜ਼ਿਆਦਾ। ਫੇਰ ਹੀ ਘੈਂਟ ਲੱਗੂ ਗੱਲ।
ਆਲੂ ਜ਼ਿਆਦਾ ਤਾਂ ਬਣ ਵੀ ਜਾਣੀ ਆ। ਤਵਾ ਤਾਂ ਹੋ ਗਿਆ ਗਰਮ। ਤੇ ਇਹਦੇ ਥੋੜ੍ਹਾ ਘਿਓ ਲਾ ਦੇਣੇ ਵਿੱਚ। ਠੀਕ ਹੈ, ਅਭੀ ਇਸਕੋ ਫੋਲਡ ਕਰ ਦੇਤੇ। ਇਹਨੂੰ ਇੱਧਰ ਕਰਤਾ, ਇਹਦਾ ਬੰਦ ਲਾ ਦੇਣਾ ਉੱਤੋਂ।
हल्दी नहीं डाली?
हल्दी नहीं लाना, पीला हो जाएगा ना।
हाँ। मौसम भी हो रहा है मस्त।
हम्म, मौ- मौसम तो मस्त है अभी, आज गर्मी नहीं ना।
हम्म।
नहीं तो जब बारिश ना होता तो यहाँ बैठा नहीं जाता।
बारिश में पूरा पानी होता है यहाँ से ज़्यादा।
नहीं नहीं, जैसे मौसम गर्म होता था, अ- अभी जब बारिश नहीं हो, हुआ था बहुत तेज गर्मी,
हाँ तो बहुत तेज बहुत तेज गर्मी होती है। इस जगह इस लोकेशन पे तो ऑब्वियसली गर्मी रहती है।
अच्छा गर्मी रहती है।
हम्म।
ठंड कम पड़ती है ना।
ठंड भी पड़ती है। मिडिल सेंटर पे है तो लगभग तीनों चीज़ें।
पंजाब जितनी नहीं पड़ती।
पंजाब तो बिल्कुल उधर आ गया ना।
पंजाब में तो
हाँ हिमाचल प्रदेश साइड की।
हम्म, उधर से नियर
हम्म।
उधर से पहाड़ों से आती है ना ठंडी हवाएं इसलिए पंजाब का मौसम अच्छा है।
बाय में आ गया। नॉर्थ में तो
ਥੋੜਾ ਜਿਹਾ ਬਚ ਕੇ ਰਹਿਣਾ ਗਰਮ ਹੈਗੀ।
हाँ छींटे हुई छींटे निकलेंगे।
ਲਓ ਜੀ ਬਣ ਗਿਆ ਪਰੌਂਠਾ ਉੱਤੇ। ਹੁਣ ਇਹਨੂੰ ਗਰਮ ਹੋ ਲੈਣ ਦਿੰਦੇ ਆ ਓਨੇ ਟਾਈਮ ਨੂੰ ਆਪਾਂ ਇੱਕ ਹੋਰ ਤਿਆਰ ਕਰ ਦਿੰਦੇ ਆ। ਹੁਣ ਨਾ ਥੋੜਾ ਜਿਹਾ ਫਾਰਮੂਲਾ ਚੇਂਜ ਕੀਤਾ ਪਹਿਲਾਂ ਆਲੂ ਜ਼ਿਆਦਾ ਖਿੱਲਰ ਗਏ ਸੀ ਹੁਣ ਡਬਲ ਰੋਟੀ ਬਣਾ ਦਿੱਤੀ ਹੈ ਡਬਲ। ਇਹ ਥੱਲੇ ਆਲੂ ਲਾ ਕੇ ਇਹਨੂੰ ਜੋੜ ਕੇ ਤੇ ਹੁਣ ਇਹਨੂੰ ਫਿਰ ਉਤੋਂ ਪ੍ਰੈਸ ਕਰਦੇ ਆ। ਆਹ ਵੀ ਰੋਟੀ ਘੈਂਟ ਬਣ ਗਈ ਥੋੜੀ ਜਿਹੀ ਥੋੜੀ ਜ਼ਿਆਦਾ ਘੈਂਟ ਬਣ ਗਈ ਹੈ।
ਜ਼ਿਆਦਾ ਹੀ ਘੈਂਟ ਬਣ ਗਈ।
ਚਲ ਕੋਈ ਨਹੀਂ ਹੁੰਦਾ ਹੀ ਰਹਿੰਦਾ ਕਈ ਵਾਰੀ ਪਹਿਲੇ ਦਿਨਾਂ ਤਾਂ ਸਿੱਖਿਆ ਨਹੀਂ।
ਇਹ ਕਾਹਦੇ ਚ ਕਾਹਦੇ ਚ ਲੈ ਗਈ ਭਾਈ ਇਹਦੇ ਚ।
ਉਹ ਇਹਦੇ ਵਿੱਚ ਪਾਪਾ
ਹਾਂ।
ਉਹ ਲਿਫਾਫਾ ਸੜ ਜਾਣਾ ਥੱਲਿਓਂ ਢੱਕਣ ਤੇ ਰੱਖ।
ਟੱਕਣ ਦੇ ਟੱਕਣ ਟੱਕਣ ਟੱਕਣ।
ਹੋਰ ਆ ਨਾ।
ਉਹਨੇ ਸਾਰਾ
ਬਾ ਆਲੂ ਬਈ ਛਕੋ। ਨਹੀਂ ਖਾ ਲਓ।
बस।
ਥੋੜਾ ਸਾ ਟੇਸਟ तो ਕਰ ਲਓ।
कर लिया ना। हाँ।
ਘਿਓ ਲਾ ਦੇ।
ਹਲੇ ਖਾ ਲਾ ਤੂੰ ਵੀ।
हाँ भाई देखो।
ਹੈਂ?
ये ये सेक लेना आपका आलू।
ਹੁਣ ਸੇਕ ਜਿਹੜਾ ਨਾ ਹਵਾ ਜਦੋਂ ਪੈਂਦੀ ਤਾਂ ਠਾਂ ਉਹਦੇ ਕਰਕੇ ਬੜੀ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਫਿਰ ਜਦੋਂ ਹਵਾ ਤੇਜ਼ ਪੈਂਦੀ ਤੇ ਕਦੇ ਸੇਕ ਘਟ ਜਾਂਦਾ ਕਦੇ ਵੱਧ ਜਾਂਦਾ। ਹੁਣ ਆਹ ਰੋਟੀ ਥੋੜਾ ਜਿਹਾ ਮੈਨੂੰ ਲੱਗਦਾ ਵੀ ਸਹੀ ਬਣੇਗੀ। ਚਲੋ ਕੱਢ ਦੋ। ਤੋ ਹੁਣ ਆਹ ਡਬਲ ਸ਼ੇਡ ਲਾਈ ਸੀ ਰੋਟੀ ਦੀ ਤੇ ਇਹਦੇ ਨਾਲ ਅੱਗੇ ਜਿਵੇਂ ਖਲਾਰਾ ਜਿਹਾ ਪੈ ਗਿਆ ਸੀ ਨਾ ਉਹ ਨਹੀਂ ਪਿਆ।
नहीं नहीं।
ਤੇ ਅੱਗੇ ਨਾਲੋਂ ਥੋੜਾ ਜਿਹਾ ਵਧੀਆ ਆਪਣਾ ਕਿਉਂਕਿ ਪਹਿਲੀ ਸੀ ਨਾ ਰੋਟੀ ਪਹਿਲੀ ਰੋਟੀ ਦੇ ਤਾਂ ऐसे ही ना भैया पहली रोटी पकाओ तो थोड़ा सा अच्छा नहीं बनता अभी ये थोड़ा सा अच्छा बन रहा है ना।
अच्छी
ਲਓ।
सिग्नल एक साइड
ਅ, ਉਹ ਨਾ ਦੂਸਰਾ ਨਹੀਂ ਸੀਗਾ ਯਾਰ ਚਮਚ ਨਹੀਂ ਹੈਗਾ ਨਹੀਂ ਤੇ ਤਵਾ ਸਾਫ਼ ਕਰ ਲੈਂਦੇ।
घूम जा गोल गोल। भाई से करो गोल गोल घूम।
नहीं इसके हमारे ऊपर ही फोकस रखो। ਓਹੋ ਲੱਗ ਗਈ। ਸਾਰਾ ਲਾਦਾ ਲਾ ਆਟਾ। ਠੀਕ ਆ ਜੀ।
ਬਸ ਆ ਰਹਿ ਗਿਆ ਥੋੜਾ ਕੁਛ ਨਹੀਂ ਹੁੰਦਾ।
ਨਹੀਂ ਜਿਹੜਾ ਸਾਰਾ ਹੀ ਪਾ ਦੇਣਾ।
ਮੈਂ ਮੈਂ ਕਿਹਾ ਬਾਹਲਾ ਪਾਉ ਪਵਾ ਬਣ ਜੂ ਪਾਪੜ ਦਾ।
ਹੂੰ?
ਬਾਹਲਾ ਵੱਡਾ ਬਣ ਜੂਗਾ ਫਿਰ।
ਪਾਪੜ ਆ ਜਾ ਕੇ दिखा उधर बाहर का सीन तो लेना नहीं ना इधर इधर दिखा दो
मेरे आटा नहीं लगता इसमें।
हम्म?
मेरे आटा लगा रहा है आटा नहीं लगता इसमें वो लगता घी तब जाके चिपकता हो।
चलो कोई बात बस कोई नहीं
तो मेरे कैसे बना? परोठा कैसा बना?
खाने में बहुत अच्छा लेकिन ना ज़्यादा नमक है ना ही मिर्ची है। नॉर्मली अच्छा है हमारे गुजारा हो जाएगा बहुत बढ़िया है और ये इधर तैयार हो रहा इधर ਅਰਸ਼ ਬਾਈ ਵੀ ਤਿਆਰ ਕਰੀ ਜਾਂਦਾ। ਤੇ ਦੋ ਦੋ ਪਰੌਂਠੇ
ਇੱਕ ਖਾਈ ਜਾਂਦੇ ਆ ਬਾਈ। ਇਹ ਵੀ ਬਾਲਾ ਸਿਰਾ ਬਣਿਆ।
ਵਧੀਆ ਬਹੁਤ ਵਧੀਆ ਹੋ ਗਿਆ। ਹੁਣ ਆਪਾਂ ਰੋਟੀ ਜਿਹੜਾ ਨਾਸ਼ਤਾ ਵਗੈਰਾ ਕਰ ਲਿਆ ਰੋਟੀ ਕਰਤੀ ਫਿਨਿਸ਼ ਆਲੂ ਵਾਲੇ ਪਰੌਂਠੇ ਤੇ ਹੁਣ ਸਿਲੰਡਰ ਵਗੈਰਾ ਇਕੱਠਾ ਕਰਾਂ ਕਰਾਂਗੇ ਇਕੱਠਾ ਕਰਨ ਤੋਂ ਬਾਅਦ ਦੇ ਵਿੱਚ ਫਿਰ ਸੈਵਨ ਵੰਡਰ ਵੇਖ ਕੇ ਉਸ ਤੋਂ ਬਾਅਦ ਦੇ ਵਿੱਚ ਆਪਾਂ ਆਪਣੇ ਅਗਲਾ ਅਗਲੇ ਸਫ਼ਰਾਂ ਵਾਸਤੇ ਵਧਾਂਗੇ। ਸ਼ਹਿਰ ਬਹੁਤ ਸੋਹਣਾ ਦਿਖ ਰਿਹਾ ਤੇ ਵਿਊ ਦੇਖੋ ਇਸ ਜਗ੍ਹਾ ਦਾ ਕਿੰਨਾ ਵਧੀਆ ਲੱਗ ਰਿਹਾ। ਹਾਂਜੀ, ਅੱਜ ਪਹੁੰਚੇ ਆਪਾਂ Rajasthan ਦੇ ਬਹੁਤ ਹੀ ਮਸ਼ਹੂਰ ਸ਼ਹਿਰ ਕੋਟਾ ਤੇ ਕੋਟਾ ਦੇ ਵਿੱਚ ਆਪਾਂ ਅੱਜ ਦੇਖਾਂਗੇ ਸੈਵਨ ਵੰਡਰ। ਸੈਵਨ ਵੰਡਰ ਦਾ ਭਾਵ ਹੈ ਕਿ ਇੱਥੇ ਦੁਨੀਆ ਦੇ ਜਿਨ੍ਹਾਂ ਨੇ ਸੱਤ ਅਜੂਬੇ ਨਹੀਂ ਦੇਖੇ, ਉਹ ਸੱਤ ਅਜੂਬੇ ਇਸ ਸ਼ਹਿਰ ਦੇ ਵਿੱਚ ਦੇਖ ਸਕਦੇ ਆ। ਤੇ ਹੁਣ ਆਪਾਂ ਇੱਥੋਂ ਕਰਵਾਵਾਂਗੇ ਟਿਕਟ, ਉਸ ਤੋਂ ਬਾਅਦ ਦੇ ਵਿੱਚ ਆਪਾਂ ਅੱਗੇ ਵਧਾਂਗੇ।